ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਤੂੰ?
ਹਾਂਜੀ, ਕੀ ਹਾਲ ਤੁਹਾਡਾ?
ਮੇਰਾ ਤਾਂ ਠੀਕ ਹੈ, ਤੈਨੂੰ ਅੱਜ ਕਿੱਥੋਂ ਰਾਹ ਆ ਗਿਆ?
ਬਸ ਏਦਾਂ ਹੀ। ਹੈਗੇ ਸੇਵਕ ਸਿਮਰਤ ਘਰ?
ਉਹ ਤੇ ਘਰ ਨਹੀਂ ਆ। ਚੱਲ ਆ ਜਾ, ਕੋਈ ਨਹੀਂ, ਆ ਜਾ ਡਰਾਇੰਗ ਰੂਮ ਚ ਬਹਿਨੇ। ਬੈਠ ਤੂੰ, ਮੈਂ ਆਈ ਪਾਣੀ ਲੈ ਕੇ ਤੇਰੇ ਲਈ। ਮੈਨੂੰ ਸਮਝ ਨਹੀਂ ਆਉਂਦੀ ਇਹ ਅੱਜ ਕਿੱਥੋਂ ਆ ਗਈ ਹੈ, ਇਹਨੂੰ ਕਿੱਥੋਂ ਰਾਹ ਆ ਗਿਆ ਅੱਜ? ਅੱਗੇ ਤੇ ਕਦੀ ਆਈ ਨਹੀਂ ਆ, ਅੱਜ ਕਿੱਥੋਂ ਚੇਤਾ ਆ ਗਿਆ ਇਹਨੂੰ? ਚੱਲ ਪੁੱਛਦੀ ਜਾ ਕੇ ਇਹਨੂੰ। ਲੈ ਹਰਪ੍ਰੀਤ, ਪਾਣੀ ਪੀ ਲਾ।
ਤੁਸੀਂ ਦੱਸਿਆ ਨਹੀਂ ਕਿੱਥੇ ਹੈ ਸਿਮਰਤ ਸੇਵਕ?
ਕੋਈ ਨਹੀਂ, ਆ ਜਾਂਦੇ ਆ, ਪੀ ਲਾ ਪਾਣੀ ਪਹਿਲਾਂ, ਫਿਰ ਕਰਦੇ ਗੱਲ।
ਪੀ ਲੈਣੀ ਆ।
ਤੇ ਮੇਰੀ ਗੱਲ ਸੁਣ, ਤੇਰੀ ਮਾਂ ਨੇ ਤੈਨੂੰ ਆਉਣ ਦਿੱਤਾ ਅੱਜ? ਰੋਕਿਆ ਨਹੀਂ ਉਹਨੇ? ਓਦਾਂ ਤੇ ਉਹਦੇ ਚ ਬੜਾ ਐਟੀਟਿਊਡ ਆ। ਅੱਜ ਉਹਨੇ ਕਿਹਾ ਨਹੀਂ ਕਿ ਨਹੀਂ ਜਾਣਾ ਸਿਮਰਤ ਵੱਲ?
ਮਾਸੀ ਜੀ, ਮੈਨੂੰ ਪਤਾ ਹੈ ਤੁਸੀਂ ਮੇਰੇ ਤੋਂ ਤੇ ਮੇਰੀ ਮੰਮੀ ਤੋਂ ਨਾਰਾਜ਼ ਜੇ। ਅਸੀਂ ਜੋ ਕੁਝ ਸਿਮਰਤ ਨਾਲ ਕੀਤਾ ਮੈਂ ਜਾਣਦੀ ਹਾਂ, ਪਰ ਦੇਖੋ ਮਾਸੀ ਜੀ, ਮੇਰੀ ਮੰਮੀ ਦੀਆਂ ਗਲਤੀਆਂ ਸਜ਼ਾ ਮੈਨੂੰ ਨਾ ਦਵੋ। ਮੈਂ ਸਭ ਸਮਝ ਗਈ ਹਾਂ। ਹੁਣ ਤੇ ਮੈਂ ਬਹੁਤ ਪਿਆਰ ਕਰਨ ਲੱਗ ਪਈ ਹਾਂ। ਤੁਸੀਂ ਉਦੋਂ ਦੇਖਿਆ ਹੀ ਆ, ਮੈਂ ਸਿਮਰਤ ਬਾਰੇ ਹੁਣ ਇਹੋ ਜਿਹਾ ਕੁਝ ਨਹੀਂ ਸੋਚਦੀ। ਮੈਨੂੰ ਮਾਫ ਕਰ ਦਿਓ ਤੁਸੀਂ ਵੀ।
ਹੁਣ ਪਿਆਰ ਕਰਨ ਲੱਗ ਪਈ, ਪਹਿਲਾਂ ਪਿਆਰ ਕਿੱਥੇ ਗਿਆ ਸੀ? ਯਾਦ ਹੈ ਜਦੋਂ ਤੈਨੂੰ ਮਿਲੇ ਹਾਂ ਆਪਾਂ ਪਾਰਕ ਵਿੱਚ, ਜਦੋਂ ਸਾਈਡ ਤੇ ਜਾ ਕੇ ਉਹਦੀ ਇੰਨੀ ਲਾਹ ਪਾ ਕੀਤੀ ਸੀ, ਚੇਤਾ ਹੀ ਨਾ ਉਹਨੂੰ? ਜਦੋਂ ਲੈ ਗਈ ਹਾਂ ਤੂੰ ਕੇ ਇੱਧਰ ਆ, ਤੂੰ ਇੱਥੇ ਕੀ ਕਰਦੀ ਆ, ਜਿਵੇਂ ਕਿ ਪਾਰਕ ਤੁਹਾਡੀ ਆਪਣੀ ਹੋਵੇ, ਤੁਸੀਂ ਖਰੀਦੀ ਹੀ ਪਾਰਕ, ਅਸੀਂ ਜਾ ਸਕਦੇ ਹਾਂ। ਤੂੰ ਇੰਨੀ ਉਹਦੀ ਬੇਇੱਜ਼ਤੀ ਕੀਤੀ ਕਿ ਮੈਂ ਇੱਥੇ ਆਈ ਤੇ ਤੂੰ ਕਿਉਂ ਆ ਗਈ ਸੇਵਕ ਨੂੰ ਲੈ ਕੇ ਇੱਥੇ? ਮੇਰੀ ਧੀ ਉਸੇ ਵੇਲੇ ਰੋਂਦੀ ਮੇਰੇ ਵੱਲ ਆ ਗਈ ਸੀ। ਸਮਝ ਲੱਗੀ? ਇਹ ਉਹੋ ਹੀ ਆ ਸਿਮਰਤ ਭੈਣ ਤੇਰੀ, ਜਿਹਨੂੰ ਅੱਜ ਭੈਣ ਕਹਿੰਨੀ ਆ ਨਾ, ਉਹੋ ਹੀ ਆ। ਜਦੋਂ ਤੇਰੇ ਵਿਆਹ ਤੇ ਗਏ ਹਾਂ, ਚੇਤਾ ਵਾ? ਉਹ ਭੈਣ ਭੈਣ ਕਰਦੀ ਤੈਨੂੰ ਵਧਾਈ ਦੇਣ ਲਈ ਤੇਰੇ ਗਲ ਲੱਗਣ ਲੱਗੀ, ਤੈਨੂੰ ਮਿਲਣ ਲੱਗੀ, ਤੇ ਉਦੋਂ ਵੀ ਤੂੰ ਪਛਾਹ ਸੁੱਟਿਆ ਸੀ ਇਹਨੂੰ, ਪਰ ਆਹੋ ਮੇਰਾ ਲਹਿੰਗਾ ਖਰਾਬ ਹੋ ਜਾਊਗਾ। ਉਹੋ ਹੀ ਭੈਣ ਆ। ਅੱਜ ਤੈਨੂੰ ਉਹ ਭੈਣ ਬੜੀ ਚੰਗੀ ਲੱਗਣ ਲੱਗ ਪਈ ਆ, ਉਦੋਂ ਤਾਂ ਤੈਨੂੰ ਭੈਣ ਚੰਗੀ ਨਹੀਂ ਲੱਗਦੀ। ਜਾ ਆਪਣੇ ਕਮਲੇ ਨੂੰ ਸਾਂਭ, ਉਹੋ ਹੀ ਮੇਰਾ ਪੁੱਤ ਹੈ ਜਿਹਨੂੰ ਤੂੰ ਅੱਜ ਭਰਾ ਕਹਿੰਨੀ ਆਪਣਾ। ਤੇ ਉਦੋਂ ਜਦੋਂ ਉਹ ਠੀਕ ਨਹੀਂ ਸੀ, ਉਦੋਂ ਉਹਨੂੰ ਇੱਕ ਭੈਣ ਦੀ ਲੋੜ ਸੀ, ਸਾਥ ਦੀ ਲੋੜ ਸੀ। ਤੂੰ ਭੈਣ ਬਣ ਕੇ ਉਹਦਾ ਵੀ ਉਹਦੀ ਵੀ ਤੇ ਉਹਦੀ ਵੀ ਸਾਥ ਦੇ ਸਕਦੀ ਹਾਂ ਮੇਰਾ, ਪਰ ਤੂੰ ਗੱਲਾਂ ਕਰਦੀ ਹਾਂ ਆਪਣੀ ਮਾਂ ਪਿੱਛੇ ਲੱਗ ਕੇ, ਕਮਲਾ ਮਜ਼ਾਕ ਉਡਾਉਣੀ ਹਾਂ, ਇੰਜ ਕਰਕੇ ਕਹਿੰਨੀ ਹਾਂ ਨਾ ਕਮਲਾ। ਉਹੋ ਹੀ ਭਰਾ ਹੀ। ਦੱਸ ਹੁਣ ਬਾਕੀ ਰਹੀ ਗੱਲ ਨਾ, ਜੋ ਕੁਛ ਤੂੰ ਕੀਤਾ ਨਾ, ਉਹਦੇ ਬਦਲੇ ਨਾ ਮੈਂ ਵੀ ਤੇਰੇ ਨਾਲ ਬਹੁਤ ਕੁਛ ਕਰ ਸਕਦੀ। ਚਾਹਾਂ ਨਾ ਹੁਣੇ ਤੈਨੂੰ ਨਾ ਬਾਂਹ ਤੋਂ ਫੜ ਕੇ ਬਾਹਰ ਕੱਢ ਸਕਦੀ, ਪਰ ਇਹ ਸਾਡੀ ਫਿਤਰਤ 'ਚ ਨਹੀਂ ਹੈਗਾ ਕਿ ਅਸੀਂ ਘਰ ਆਏ ਮਹਿਮਾਨ ਦੀ ਬੇਇੱਜ਼ਤੀ ਕਰੀਏ। ਨਾਲੇ ਤੂੰ ਮੇਰੇ ਪੁੱਤ ਨੂੰ ਭਰਾ ਕਿਹਾ ਵਾ, ਇਸ ਕਰਕੇ ਤੈਨੂੰ ਅੰਦਰ ਬਹਿਣ ਦੀ ਇਜਾਜ਼ਤ ਦਿੱਤੀ ਆ, ਨਹੀਂ ਤੇ ਬੜੇ ਚਿਰ ਦੀ ਤੈਨੂੰ ਮੈਂ ਬਾਹਰ ਕੱਢ ਦੇਣਾ ਸੀ। ਆ ਪਾਣੀ ਦਾ ਘੁੱਟ ਵੀ ਨਹੀਂ ਤੈਨੂੰ ਮੈਂ ਪਿਆਣਾ, ਜਿੱਦਾਂ ਤੂੰ ਮੇਰੇ ਪੁੱਤ ਨਾਲ ਤੇ ਮੇਰੀ ਧੀ ਨਾਲ ਕੀਤਾ ਵਾ। ਤੁਹਾਡੀਆਂ ਮਾਵਾਂ ਧੀਆਂ ਦੀ ਤੇ ਸ਼ਕਲਾਂ ਵੇਖ ਕੇ ਨਾ ਮੈਂ ਵੇਖਾਂ ਕਦੀ।
ਮਾਸੀ ਜੀ, ਬਸ ਕਰੋ, ਹੋਰ ਸ਼ਰਮਿੰਦਾ ਨਾ ਕਰੋ। ਜਾਣ ਨੂੰ ਮੈਂ ਇੱਥੋਂ ਚੱਲ ਜਾਂਦੀ, ਪਰ ਤੁਹਾਨੂੰ ਹੀ ਪਤਾ ਹੈ, ਦੱਸ ਹੀ ਦਿੱਤਾ ਹੋਣਾ ਸੇਵਕ ਸਿਮਰਤ ਨੇ, ਮੈਨੂੰ ਉਹਨਾਂ ਨਾਲ ਬਹੁਤ ਜ਼ਰੂਰੀ ਕੰਮ ਹੈ। ਨਾ ਮੇਰੀ ਗੱਲ ਸੁਣੋ, ਮੈਂ ਬਾਰ-ਬਾਰ ਕਹਿ ਤੇ ਰਹੀ ਹਾਂ, ਮੈਂ ਉਦੋਂ ਬੱਚਾ ਸੀ, ਅਣਜਾਣ ਸੀ। ਮੇਰੀ ਮੰਮੀ ਦੀਆਂ ਗਲਤੀਆਂ ਮੇਰੇ ਅੱਗੇ ਆ ਰਹੀਆਂ ਨੇ। ਦੱਸੋ ਮੇਰਾ ਕੀ ਕਸੂਰ ਹੈ? ਕੋਈ ਟਾਈਮ ਹੈਗਾ ਸੀ ਮਾਸੀ ਜੀ, ਤੁਹਾਨੂੰ ਪਤਾ ਹੈ ਸਾਡਾ ਦੋਵਾਂ ਦਾ ਬਹੁਤ ਪਿਆਰ ਸੀ, ਸਿਮਰਤ ਦਾ ਤੇ ਮੇਰਾ। ਮੈਂ ਉਹਦੇ ਬਿਨਾਂ ਰਹਿੰਦੀ ਨਹੀਂ ਸੀ ਹੁੰਦੀ। ਇਕੱਠੇ ਰੋਟੀ ਖਾਣੀ, ਇੱਕ ਦੂਜੇ ਦੇ ਕੱਪੜੇ ਪਾਣੇ, ਬਾਜ਼ਾਰ ਇਕੱਠੇ ਜਾਣਾ। ਮੈਂ ਭਾਵੇਂ ਕੁਝ ਖਾਵਾਂ ਨਾ ਖਾਵਾਂ, ਮੈਨੂੰ ਹੁੰਦਾ ਸੀ ਸਿਮਰਤ ਨੂੰ ਇਹ ਖਾਣ ਨੂੰ ਮਿਲ ਜੇ। ਮਾਸੀ ਜੀ, ਪਰ ਇੱਕ ਟਾਈਮ ਇਹੋ ਜਿਹਾ ਆਇਆ, ਨਾ ਮੇਰੀ ਮੰਮੀ ਨੇ ਮੈਨੂੰ ਸਮਝਾਇਆ ਤੇ ਨਾ ਮੈਂ ਸਮਝਣ ਦੀ ਕੋਸ਼ਿਸ਼ ਕੀਤੀ। ਮਤਲਬ ਬਦੋ ਬਦੀ ਮਿਸਅੰਡਰਸਟੈਂਡਿੰਗ ਆ ਗਈ। ਉਹ ਟਾਈਮ ਹੀ ਇਦਾਂ ਦਾ ਸੀ ਤੇ ਜਿੱਥੋਂ ਮੈਂ ਉਹਦੇ ਨਾਲ ਜੈਲਸੀ ਕਰਨ ਲੱਗ ਪਈ। ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਮਾਸੀ ਜੀ, ਹੋਰ ਸ਼ਰਮਿੰਦਾ ਨਾ ਕਰੋ ਮੈਨੂੰ।
ਇਹੋ ਜਿਹੀਆਂ ਗੱਲਾਂ ਨਾ ਮੇਰੇ ਸਾਹਮਣੇ ਨਾ ਕਰ ਹਰਪ੍ਰੀਤ। ਜਿਹੜੀਆਂ ਗੱਲਾਂ ਤੂੰ ਮੈਨੂੰ ਅੱਜ ਦੱਸਣ ਨੀ ਨਾ, ਉਹ ਗੱਲਾਂ ਮੇਰੀ ਧੀ ਨੇ ਮੈਨੂੰ ਪਹਿਲਾਂ ਹੀ ਦੱਸੀਆਂ ਵਾ। ਤੂੰ ਕਹਿੰਦੀ ਨਾ ਬਹੁਤ ਪਿਆਰ ਸੀ, ਪਿਆਰ ਦੀ ਤੂੰ ਗੱਲ ਛੱਡ, ਇੰਨਾ ਤੇਰਾ ਪਿਆਰ ਫਿੱਕਾ ਪੈ ਗਿਆ ਕਿ ਤੂੰ ਇੱਕ ਛੋਟੀ ਜਿਹੀ ਗਲਤ ਫਹਿਮੀ ਤੇਰੀ ਮਾਂ ਨੇ ਤੇਰੇ ਦਿਮਾਗ 'ਚ ਵਾੜੀ ਤੇ ਤੇਰਾ ਪਿਆਰ ਹੀ ਖਤਮ ਹੋ ਗਿਆ ਆਪਣੀ ਭੈਣ ਦੇ ਨਾਲ। ਕੋਈ ਗਲਤ ਫਹਿਮੀ ਹੀ ਤੂੰ ਬਹਿ ਕੇ ਉਹਦੇ ਨਾਲ ਸੋਲਵ ਕਰ ਸਕਦੀ ਸੀ, ਉਹਨੂੰ ਪੁੱਛਦੀ ਇੱਕ ਵਾਰੀ, ਤੂੰ ਸਿੱਧੇ ਉੱਤੇ ਇਲਜ਼ਾਮ ਲਾਤੇ। ਉਹ ਮੇਰੀ ਨੂੰਹ ਨਹੀਂ, ਮੇਰੀ ਧੀ ਆ, ਉਹਨੂੰ ਮੈਂ ਧੀਆਂ ਵਾਂਗ ਰੱਖਿਆ, ਉਹਨੇ ਮੇਰੇ ਨਾਲ ਹਰ ਗੱਲ ਸ਼ੇਅਰ ਕੀਤੀ ਆ। ਮੈਨੂੰ ਪਤਾ ਵਾ ਤੂੰ ਉਦੋਂ ਕਿਹੜੇ ਕਿਹੜੇ ਇਲਜ਼ਾਮ ਲਾਏ ਸੀ ਉਹਦੇ ਤੇ, ਤੇ ਉਸਾਂ ਇਲਜ਼ਾਮਾਂ ਕਰਕੇ ਨਾ, ਉਹਨਾਂ ਇਲਜ਼ਾਮਾਂ ਕਰਕੇ ਤੇਰੀ ਮਾਂ ਨੇ ਨਾ ਉਹਦਾ ਜਲਦੀ ਜਲਦੀ ਵਿਆਹ ਕੀਤਾ ਵਾ ਕਿ ਤੇਰਾ ਉੱਥੇ ਵਿਆਹ ਹੋ ਜੇ, ਫਿਰ ਵੀ ਤੇਰਾ ਉੱਥੇ ਵਿਆਹ ਨਹੀਂ ਹੋਇਆ। ਆ ਪਿਆਰ ਸੀ ਤੇਰਾ? ਜੇ ਤੂੰ ਕਹਿੰਦੀ ਨਾ ਪਿਆਰ, ਤੇਰਾ ਫਰਜ਼ ਬਣਦਾ ਸੀ ਜੇ ਤੂੰ ਅੱਖੀ ਵੀ ਵੇਖ ਲਿਆ ਸੀ ਨਾ, ਬਹਿ ਕੇ ਉਹਨੂੰ ਪੁੱਛਦੀ ਕਿ ਸਿਮਰਤ ਆ ਗੱਲ ਆ, ਸੱਚ ਆ, ਤੇਰੇ ਮਨ 'ਚ ਕੁਛ ਹੈਗਾ ਵਾ।
ਮਾਸੀ ਜੀ, ਹੁਣ ਮਾਫੀ ਮੰਗਦੀ ਤਾਂ ਪਈ ਆਂ ਹੱਥ ਜੋੜ ਕੇ, ਹੋਰ ਦੱਸੋ ਕੀ ਕਰਾਂ? ਜੇ ਉਹਨੇ ਤੁਹਾਡੇ ਨਾਲ ਹਰ ਇੱਕ ਗੱਲ ਕੀਤੀ ਹੈ ਮੇਰੀ ਭੈਣ ਨੇ, ਸਿਮਰਤ ਨੇ ਤੁਹਾਡੇ ਨਾਲ, ਤੇ ਵੀ ਤਾਂ ਦੱਸਿਆ ਹੀ ਹੋਏਗਾ ਮੈਂ ਉਹਨਾਂ ਨਾਲ ਕਿੰਨਾ ਪਿਆਰ ਕਰਦੀ ਸੀ। ਉਹ ਟਾਈਮ ਸੀ, ਉਹ ਘੜੀ ਨਿਕਲ ਗਈ। ਤੁਸੀਂ ਤਾਂ ਸਿਆਣੇ ਹੋ, ਮੈਨੂੰ ਮਾਫ ਕਰ ਦਿਓ।
ਚੱਲ ਛੱਡ ਹਰਪ੍ਰੀਤ, ਐਵੇਂ ਬਾਰ-ਬਾਰ ਮਾਫੀਆਂ ਨਾ ਮੇਰੇ ਕੋਲ ਮੰਗ, ਕੋਈ ਗੱਲ ਨਹੀਂ। ਜਿਹੋ ਜੀ ਮੇਰੀ ਸਿਮਰਤ ਧੀ, ਉਹੋ ਜੀ ਤੂੰ ਮੇਰੀ ਧੀ।
ਵੇਖ ਹਰਪ੍ਰੀਤ, ਮੈਂ ਨਾ ਤੇਰੀ ਮਾਂ ਨੂੰ ਨਾ ਉਦੋਂ ਦੀ ਜਾਣਦੀ ਆ ਅੰਜੂ ਨੂੰ, ਜਦੋਂ ਤੂੰ ਹਜੇ ਜੰਮੀ ਵੀ ਨਹੀਂ ਸੀ, ਨਵੀਂ ਨਵੀਂ ਵਿਆਹੀ ਆਈ ਸੀ ਸਾਡੇ ਮਹੱਲੇ ਵਿੱਚ, ਉਦੋਂ ਦੀ ਉਹਨੂੰ ਮੈਂ ਜਾਣਦੀ ਆ। ਮੈਨੂੰ ਪਤਾ ਵਾ ਉਹ ਕਿੰਨੀ ਚਤਰੋ ਆ, ਕਿਹੋ ਜਿਹੀਆਂ ਚਲਾਕੀਆਂ ਕਰਦੀ ਆ। ਫਿਰ ਤਾਂ ਹੀ ਤੇ ਕਹਿੰਦੇ ਹੁੰਦੇ ਨਾ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਲੈਂਦਾ ਵਾ। ਤੇ ਤੂੰ ਤੇ ਫਿਰ ਉਹਦੀ ਧੀ ਹਾਂ, ਚੱਤੇ ਪੈਰ ਉਹਦੇ ਕੋਲ ਰਹਿੰਦੀ ਹਾਂ, ਅਸਰ ਤੇ ਫਿਰ ਹੋਣਾ ਹੀ ਸੀ ਤੇਰੇ ਤੇ ਵੀ। ਬਾਕੀ ਰਹੀ ਗੱਲ ਨਾ, ਮੈਂ ਉਹੋ ਜਿਹੀ ਨੀ ਗੀ, ਠੀਕ ਹੈ? ਮੈਂ ਤੈਨੂੰ ਥੋੜਾ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਤੂੰ ਕੀ ਕੁਛ ਮੇਰੀ ਧੀ ਨਾਲ ਕੀਤਾ। ਬਾਕੀ ਮੈਂ ਤੈਨੂੰ ਕੋਈ ਗਲਤ ਗੱਲ ਨਹੀਂ ਤੈਨੂੰ ਕਹਿਣਾ ਚਾਹੁੰਦੀ ਹਾਂ, ਕਿਉਂਕਿ ਮੈਂ ਅੰਜੂ ਨਹੀਂ ਗੀ, ਮੈਂ ਗੁਰਜੀਤ ਹਾਂ, ਗੁਰਜੀਤ, ਅੰਜੂ ਨਹੀਂ ਆ।
ਮਾਸੀ ਜੀ, ਇਹ ਤਾਂ ਤੁਹਾਡਾ ਵੱਡਾਪਨ ਹੈ ਜਿਹੜਾ ਤੁਸੀਂ ਸਾਨੂੰ ਮਾਫ ਕਰਤਾ। ਅੱਛਾ, ਮੇਰੀ ਗੱਲ ਸੁਣੋ।
ਤੁਹਾਨੂੰ ਨਹੀਂ, ਸਿਰਫ ਬੇਟਾ ਤੈਨੂੰ ਕੀਤਾ, ਤੇਰੀ ਮਾਂ ਨੂੰ ਨਹੀਂ ਹਜੇ ਮੈਂ ਮਾਫ ਕੀਤਾ, ਨਾ ਹੀ ਕਦੀ ਜ਼ਿੰਦਗੀ ਭਰ ਕਰੂੰਗੀ। ਤੇ ਮੇਰੀ ਗੱਲ ਸੁਣ, ਗੁੜੀਆ ਨੂੰ ਨਹੀਂ ਨਾਲ ਲਿਆਈ, ਉਹ ਕਿੱਥੇ ਆ?
ਗੁੜੀਆ ਨਾ ਮੰਮੀ ਆਪਣੀ ਫਰੈਂਡ ਵੱਲ ਗਏ ਸੀ ਤੇ ਕਹਿੰਦੇ ਚਲ ਮੈਂ ਨਾਲ ਲੈ ਜਾਂਦੀ ਆ, ਤੇ ਮੈਂ ਫਿਰ ਇੱਧਰ ਆ ਗਈ।
ਅੱਛਾ, ਤੇ ਤੂੰ ਫਿਰ ਦੱਸ ਕੇ ਆਈ ਕਿ ਮਗਰੋਂ ਚੋਰੀ ਆਈ ਆ?
ਮੈਂ ਦੱਸ ਕੇ ਆਈ ਕਿ ਮੈਂ ਥੋੜਾ ਆਪਣੀ ਫਰੈਂਡ ਵੱਲ ਚੱਲੀ ਆ, ਐ ਨਹੀਂ ਪਤਾ ਮੈਂ ਇੱਧਰ ਆਈ ਆ। ਤੇ ਮਾਸੀ ਜੀ, ਨਾਲ ਮੈਂ ਨਾ ਇਸ ਕਰਕੇ ਵੀ ਆਈ ਆ, ਸਿਮਰਤ ਦੋ ਤਿੰਨ ਵਾਰੀ, ਜਿੰਨੀ ਵਾਰੀ ਉੱਧਰ ਆਈ ਨਾ ਮੈਨੂੰ ਮਿਲਣ, ਇੱਕ ਵਾਰੀ ਤੇ ਆਈ ਸੀ, ਉਦੋਂ ਬੇਟੀ ਘਰ ਨਹੀਂ ਸੀ, ਮੰਮਾ ਲੈ ਕੇ ਗਏ ਸੀ ਹਸਪੀਟਲ, ਠੀਕ ਨਹੀਂ ਸੀ, ਤੇ ਚਲੋ ਉਹ ਟਾਈਮ ਨਿਕਲ ਗਿਆ।
ਠੀਕ ਹੈ।
ਫਿਰ ਇੱਕ ਵਾਰੀ ਆਈ ਸੀ ਤੇ ਤੁਸੀਂ ਵੀ ਨਾਲ ਸੀ। ਸਿਮਰਤ ਦਾ ਬੜਾ ਮਨ ਸੀ, ਮਾਸੀ ਹੈ ਨਾ ਆਖਿਰ, ਤੇ ਉਹਦਾ ਬੜਾ ਮਨ ਸੀ ਮੈਂ ਬੱਚਾ ਚੁੱਕਾਂ, ਪਿਆਰ ਕਰਾਂ। ਮੈਂ ਸਭ ਦੇਖ ਰਹੀ ਸੀ, ਉਹਦਾ ਫੇਸ ਨੋਟ ਕਰ ਰਹੀ ਸੀ, ਤੇ ਉਦੋਂ ਮੰਮੀ ਨੇ ਨਹੀਂ ਚੁੱਕਣ ਦਿੱਤਾ, ਬੜੀਆਂ ਗੱਲਾਂ ਕੀਤੀਆਂ। ਮੈਨੂੰ ਪਤਾ ਹੈ ਤੁਹਾਨੂੰ ਵੀ ਬੜਾ ਬੁਰਾ ਲੱਗਾ ਹੋਏਗਾ, ਸਿਮਰਤ ਨੂੰ ਤਾਂ ਬਹੁਤ ਜ਼ਿਆਦਾ। ਤੇ ਮੈਂ ਹੁਣ ਕਹਿਣ ਆਈ ਹਾਂ, ਤੁਸੀਂ ਸਿਮਰਤ ਨੂੰ ਲੈ ਕੇ ਜਦੋਂ ਮਰਜ਼ੀ ਘਰ ਆਇਓ। ਹੁਣ ਮੈਂ ਉਹਨੂੰ ਚੁਕਾਉਂਗੀ ਬੇਟੀ ਨੂੰ। ਹੁਣ ਮੰਮੀ ਕੁਛ ਵੀ ਕਵੇ, ਮੈਂ ਤੁਹਾਡੇ ਨਾਲ ਆ।
ਮੇਰੀ ਗੱਲ ਸੁਣ ਹਰਪ੍ਰੀਤ, ਜਿੱਦਾਂ ਦਾ ਤੂੰ ਅੱਜ ਆਪਣਾ ਜਜ਼ਬਾਤ ਵਿਖਾਉਂਦਾ ਹੀ ਹੈ ਨਾ, ਜੇ ਕਿਤੇ ਇਹੋ ਕੁਛ ਸਾਲ ਪਹਿਲਾਂ ਤੂੰ ਇਹੋ ਜਿਹਾ ਆਪਣਾ ਵਿਖਾਇਆ ਹੁੰਦਾ ਨਾ ਜਜ਼ਬਾਤ ਕਿਤੇ ਮੇਰੀ ਸਿਮਰਤ ਵਾਸਤੇ, ਹਨਾ, ਅੱਜ ਵੀ ਤੂੰ ਸਿਮਰਤ ਵਾਸਤੇ ਕਹਿ ਨਹੀਂ ਨਾ ਮੈਂ ਉਹਨੂੰ ਕੁੜੀ ਚੁਕਾਉਂਗੀ, ਆਪਣੀ ਮੰਮੀ ਦੇ ਖਿਲਾਫ ਖੜੀ ਹੋ ਕੇ ਚੁਕਾਉਂਗੀ, ਤੇ ਜੇ ਕਿਤੇ ਤੂੰ ਪਹਿਲਾਂ ਹੀ ਖਿਲਾਫ ਉਹਦੇ ਖੜੀ ਹੋ ਜਾਂਦੀ ਨਾ, ਤੇ ਮੇਰੀ ਧੀ ਨੂੰ ਜਿਹੜੇ ਦੁੱਖ ਵੇਖਣੇ ਪਏ ਨਾ, ਸ਼ਾਇਦ ਉਹ ਨਾ ਵੇਖਣੇ ਪੈਂਦੇ। ਬਾਕੀ ਚਲੋ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਨਾ ਦੁੱਖ ਤੋਂ ਬਾਅਦ ਸੁੱਖ ਆ ਜੇ ਨਾ, ਤੇ ਉਹਦਾ ਮਜ਼ਾ ਹੀ ਕੁਝ ਹੋਰ ਹੁੰਦਾ ਵਾ। ਕੋਈ ਗੱਲ ਨਹੀਂ, ਜੇ ਤੂੰ ਅੱਜ ਤੈਨੂੰ ਮੱਤ ਆ ਗਈ ਨਾ, ਅੱਜ ਤੂੰ ਕਹਿੰਦੀ ਨਾ ਕਿ ਮੈਂ ਆਪਣੀ ਮੰਮੀ ਦੇ ਖਿਲਾਫ ਖੜੀ ਹੋਊਂਗੀ, ਚਲ ਕੋਈ ਨਹੀਂ, ਮੈਂ ਲੈ ਕੇ ਆਉਂਗੀ ਸਿਮਰਤ ਨੂੰ। ਹੁਣ ਤੇ ਮੇਰੀ ਸਿਮਰਤ ਦੀ ਝੋਲੀ 'ਚ ਨਾ ਖੁਸ਼ੀਆਂ ਹੀ ਖੁਸ਼ੀਆਂ, ਰੱਬ ਦੀ ਨਜ਼ਰ ਨਾ ਲਾਵੇ ਕਿਤੇ। ਹੁਣ ਸਾਰੇ ਪਾਸਿਓਂ ਖੁਸ਼ ਆ, ਚਲੋ ਘਰ 'ਚ ਵੀ ਉਹਨੂੰ ਖੁਸ਼ੀ ਮਿਲ ਗਈ, ਸੇਵਕ ਵੱਲੋਂ ਵੀ ਖੁਸ਼ ਆ, ਤੇ ਚੱਲ ਤੂੰ ਵੀ ਭੈਣ ਬਣ ਗਈ।
ਮੈਂ ਵੀ ਸਿਮਰਤ ਨੂੰ ਲੈ ਕੇ ਬਹੁਤ ਖੁਸ਼ ਹਾਂ ਕਿ ਉਹਨੂੰ ਬਹੁਤ ਅੱਛੀ ਫੈਮਿਲੀ ਮਿਲੀ ਹੈ, ਬਹੁਤ ਭਾਗਾਂ ਵਾਲੀ ਹੈ ਮੇਰੀ ਭੈਣ।
ਉਹ ਤੇ ਫਿਰ ਹੈ ਹੀ ਆ।
ਧਿਆਨ ਨਾਲ, ਹੌਲੀ ਚੜ੍ਹ ਲਾ ਮਾਸਾ।
ਹੌਲੀ ਆ।
ਹੈ ਕਿੱਥੇ ਸੇਵਕ ਸਿਮਰਤ?
ਉਹ ਬੇਟਾ ਸਿਮਰਤ ਨਾ ਕੱਲ ਦੀ ਥੋੜਾ ਠੀਕ ਨਹੀਂ ਸੀ ਤੇ ਉਹ ਦਵਾਈ ਲੈਣ ਗਏ ਆ।
ਅੱਛਾ, ਠੀਕ ਹੈ ਨਾ? ਮਤਲਬ ਜ਼ਿਆਦਾ ਪ੍ਰੋਬਲਮ ਤੇ ਨਹੀਂ ਨਾ ਉਹਨੂੰ?
ਨਹੀਂ ਨਹੀਂ, ਵੈਸੇ ਕੁਝ ਖਾਣ ਪੀਣ ਚ ਵਾਧਾ ਘਾਟਾ ਹੋ ਗਿਆ ਹੋਣਾ ਵਾ, ਕੋਈ ਗੱਲ ਨਹੀਂ, ਆਏ ਨਾ ਹੁਣੇ ਦਵਾਈ ਲੈ ਬੀਜੀ ਜੀ।
ਆ ਗਏ ਜੇ ਸੇਵਕ ਸਿਮਰਤ?
ਓਹੋ,
ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ, ਤੈਨੂੰ ਪਤਾ ਤਾਂ ਹੈਗਾ ਡਾਕਟਰ ਨੇ ਮਨਾ ਕੀਤਾ ਏਡੀ ਤੇਜ਼ ਤੇਜ਼ ਤੁਰਨ ਨੀ ਇਹਨੂੰ।
ਹਾਂਜੀ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਆ?
ਹਾਂ ਹਾਂ, ਤੂੰ ਦੱਸ ਕੀ ਹੋਇਆ? ਡਾਕਟਰ ਹੋ ਗਈ ਸੀ?
ਬੇਬੀ ਕਿੱਥੇ ਆ? ਅੰਦਰ ਲਟਾਇਆ ਉਹਨੂੰ, ਦੇਖ ਕੇ ਆਵਾਂ ਮੈਂ?
ਨਹੀਂ ਨਹੀਂ, ਮੇਰੇ ਨਾਲ ਨਹੀਂ ਆਈ ਬੇਟੀ, ਤੇਰੀ ਮਾਮੀ ਕੋਲ ਹੈ, ਬਹਿ ਜਾ।
ਨਾਲ ਨਹੀਂ ਲਿਆਂਦਾ ਤੁਸੀਂ?
ਕੀ ਕਹਿੰਦਾ ਡਾਕਟਰ, ਠੀਕ ਆ?
ਜੇ ਅੱਜ ਤੁਸੀਂ ਆਉਣਾ ਤਾਂ ਨਾਲ ਹੀ ਲੈ ਆਉਂਦੇ।
ਕੋਈ ਨਹੀਂ, ਤੂੰ ਆਈ, ਤੈਨੂੰ ਹੁਣ ਚੁਕਾਉਂਗੀ ਮੈਂ, ਤੂੰ ਫਿਕਰ ਨਾ ਕਰ। ਆਹੋ, ਹੁਣ ਤੂੰ ਮੇਰੇ ਨਾਲ ਹੈ ਨਾ, ਹੁਣ ਤੇਰੀ ਮਾਮੀ ਵੀ ਕੁਛ ਨਹੀਂ ਕਹਿੰਦੀ ਮੈਨੂੰ।
ਚੱਲ ਜਾਈ ਤੇ ਚੁੱਕ ਕੇ ਫਿਰ ਮੈਨੂੰ ਇਹ ਦੱਸ ਡਾਕਟਰ ਕੀ ਕਹਿੰਦਾ, ਕੀ ਗੱਲ ਨਹੀਂ, ਟੈਸਟ ਕਰਾਏ ਸਾਰੇ ਠੀਕ ਆ?
ਮੰਮੀ ਜੀ, ਟੈਸਟ ਤੇ ਠੀਕ ਆਏ ਆ।
ਹਾਂ ਤੇ ਫਿਰ ਕੀ ਗੱਲ, ਕਿਉਂ ਨਹੀਂ ਕੁਝ ਖਾਂਦੀ ਪੀਂਦੀ?
ਬਸ ਮੇਨ ਮੁੱਦਾ ਇਹ ਆ ਵੀ ਇਹਦਾ ਹੁਣ ਨਾ ਧਿਆਨ ਰੱਖਣਾ ਪੈਣਾ।
ਧਿਆਨ ਦੱਸ ਪੁੱਤ, ਅੱਗੇ ਕਿਹੜਾ ਨਹੀਂ ਰੱਖਦੀ ਮੈਂ ਧਿਆਨ, ਤੇ ਅੱਗੇ ਵੀ ਰੱਖਦੀ ਆ। ਹੁਣ ਹੋਰ
ਕੰਮਕਾਰ ਤੋਂ ਥੋੜਾ ਜਿਹਾ ਪਰਹੇਜ਼ ਰੱਖੋ ਇਹਦਾ।
ਕੀ ਬੁਝਾਰਤਾਂ ਦੀਆਂ ਪਾਈ ਜੰਨਾ, ਮੈਨੂੰ ਗੱਲ ਦੱਸ ਹੋਇਆ ਕੀ ਉਹਨੂੰ?
ਬੀਪੀ ਲੋ ਹੋਣਾ ਹੈ ਨਾ, ਹੁੰਦਾ ਹੁੰਦਾ ਇਹਦਾ ਬੀਪੀ ਲੋ।
ਓਹੋ ਮੰਮੀ, ਤੁਹਾਨੂੰ ਅਜੇ ਵੀ ਨਹੀਂ ਸਮਝ ਆਈ।
ਤੂੰ ਗੋਲ ਮੋਲ ਤੇ ਗੱਲਾਂ ਕਰੀ ਜੰਨਾ, ਦੱਸਿਆ ਕੁਛ ਤੇ ਸਮਝ ਆਊਗੀ।
ਮਾਰਿਆ ਡੱਬਾ, ਪਹਿਲਾਂ ਮੂੰਹ ਮਿੱਠਾ ਕਰੋ।
ਮੂੰਹ ਤੇ ਮੈਂ ਮਿੱਠਾ ਕਰ ਲੈਣੀ, ਪਹਿਲੇ ਮੈਨੂੰ ਦੱਸ ਕਾਹਦੀ ਖੁਸ਼ੀ ਚ ਕਰਾਂ?
ਖੁਸ਼ੀ ਇਹ ਆ ਕਿ ਤੁਸੀਂ ਦਾਦੀ ਬਣਨ ਵਾਲੇ ਜੇ ਤੇ ਸਿਮਰਤ ਮੰਮੀ ਤੇ ਮੈਂ ਪਾਪਾ।
ਸੱਚੀ?
ਤੇ ਬਸ ਇਹ ਸਮਝ ਲਓ, ਪਹਿਲਾਂ ਮੈਂ ਦੱਸਿਆ ਵੀ ਦੁਸ਼ਮਣਾਂ ਦੇ ਮੂੰਹ ਤੇ ਚਪੇੜ ਟਕਾ ਕੇ ਵੱਜੀ ਹੈ, ਜਿਹੜੇ ਕਹਿੰਦੇ ਕਿ ਇਹ ਕਦੀ ਮਾਂ ਨਹੀਂ ਬਣ ਸਕਦੀ।
ਲੈ ਸਿਮਰਤ, ਵਧਾਈ ਹੋਏ ਮੇਰੀ ਧੀ ਨੂੰ, ਕਿਤੇ ਨਜ਼ਰ ਨਾ ਲੱਗੇ। ਆ ਤੇ ਖੁਸ਼ਖਬਰੀ, ਬੜੀ ਵੱਡੀ ਖੁਸ਼ਖਬਰੀ ਸੁਣਾਈ ਤੂੰ ਹੈ।
ਹੁਣ ਮੂੰਹ ਮਿੱਠਾ ਕਰ ਲਓ।
ਲੈ ਮੇਰੀ ਧੀ, ਮੂੰਹ ਮਿੱਠਾ ਕਰ ਫਿਰ। ਲੈ ਪੁੱਤ, ਤੂੰ ਵੀ ਮੂੰਹ ਮਿੱਠਾ ਕਰ।
ਆਂਟੀ ਜੀ।
ਮੰਮੀ ਤੁਸੀਂ ਤੇ ਕਰ ਲਓ।
ਮੈਂ ਵੀ ਕਰ ਲੈਣੀ ਆ, ਮਾਸੀ ਦਾ ਵੀ ਤੇ ਮੂੰਹ ਮਿੱਠਾ ਕਰਾਵਾਂ ਪਹਿਲਾਂ।
ਮਾਸੀ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਸੇਵਕ ਤੈਨੂੰ ਵੀ, ਤੇ ਮੇਰੀ ਭੈਣ ਤੈਨੂੰ ਤੇ ਬਹੁਤ ਬਹੁਤ ਵਧਾਈਆਂ, ਮੈਂ ਬਹੁਤ ਖੁਸ਼ ਹਾਂ। ਦੇਖ ਲੈ, ਰੱਬ ਨੇ ਤੇਰੀ ਝੋਲੀ ਹੋਰ ਖੁਸ਼ੀਆਂ ਨਾਲ ਭਰ ਦਿੱਤੀ ਹੈ।
ਹਾਂ ਦੀਦੀ, ਇਹ ਤਾਂ ਹੈ।
ਤੈਨੂੰ ਬੱਚਾ ਚੁੱਕਣ ਦੀ ਰੀਝ ਸੀ ਨਾ, ਹੈਨਾ? ਤੇਰੀ ਕਿੰਨੀ ਜਲਦੀ ਅਰਦਾਸ ਸੁਣ ਲਈ।
ਚੱਲ ਸੇਵਕ, ਹੁਣ ਤੂੰ ਮੈਨੂੰ ਤੇ ਕਹਿਣਾ ਨਾ ਤੁਹਾਨੂੰ ਕੰਮ ਵੱਧ ਕਰਨਾ ਪੈਣਾ ਵਾ ਤੇ ਸਿਮਰਤ ਨੂੰ ਰੈਸਟ ਕਰਾਉਣੀ ਆ, ਤੇ ਤੇਰੀ ਵੀ ਇੱਕ ਜ਼ਿੰਮੇਵਾਰੀ ਵੱਧ ਗਈ ਆ ਹੁਣ, ਸਮਝ ਲੱਗੀ ਆ? ਹੁਣ ਸ਼ਾਮੀ ਨਾ ਹਨੇਰਾ ਹੋਣ ਤੋਂ ਪਹਿਲਾਂ ਮੈਨੂੰ ਘਰ ਚਾਹੀਦਾ ਵਾ। ਇਹ ਨਹੀਂ ਆ ਕਿ ਨੌ ਨੌ ਦਸ ਦਸ ਵਜੇ ਤੱਕ ਤੂੰ ਬਾਹਰ ਤੁਰਿਆ ਫਿਰੇ।
ਉਹ ਮੰਮੀ ਮੇਰੀ ਗੱਲ ਸੁਣੋ।
ਸਿਮਰਤ ਨੂੰ ਡਾਕਟਰ ਕੋ ਖੜਨਾ, ਸਾਰਾ ਫਰੂਟ ਲਿਆਉਣਾ, ਜੂਸ ਪਿਆ ਕੇ ਲਿਆਉਣਾ, ਤੇਰੀ ਜ਼ਿੰਮੇਵਾਰੀ ਆ।
ਛੱਡੋ ਤੁਸੀਂ ਇਹ ਗੱਲਾਂ, ਤੁਹਾਨੂੰ ਵੀ ਪਤਾ ਹੈ ਸਾਰੇ ਕੰਮ ਕਾਰ ਛੱਡ ਕੇ ਮੈਂ ਹੁਣ ਇਹਦੇ ਦੁਆਲੇ ਹੋ ਜਾਣਾ।
ਜੋ ਇਹਨੇ ਕਹਿਤਾ ਮੈਂ ਉਦਾਂ ਹੀ ਕਰ ਲੈਣਾ। ਜਿਵੇਂ ਇਹ ਕਹੂਗੀ ਨਾ ਕਿ ਹਾਂ ਵੀ ਆਹ ਚੀਜ਼ ਐਂ ਕਰਦੇ, ਭਾਂਡੇ ਇੱਥੋਂ ਚੁੱਕ ਕੇ ਉੱਥੇ ਰੱਖ ਦਾ, ਆਪਾਂ ਉੱਥੇ ਰੱਖ ਦੇਣਾ। ਨਾ ਵੀ ਇਹਨੇ ਕਿਹਾ ਪਤਾ ਵੀ ਇਹ ਕੰਮ ਕਰ, ਬਸ ਇੱਕ ਗੱਲ ਹੈ, ਇਹਨੂੰ ਕੰਮ ਕੋਈ ਨਹੀਂ ਕਰਨ ਦੇਣਾ ਹੁਣ।
ਕੰਮ ਦੀ ਸਾਰੀ ਮੇਰੀ ਜ਼ਿੰਮੇਵਾਰੀ, ਤੂੰ ਬਸ ਇਹਦਾ ਧਿਆਨ ਰੱਖਣਾ ਵਾ, ਇਹਦੇ ਖਾਣ ਪੀਣ ਦਾ। ਤੂੰ ਟਾਈਮ ਟੂ ਟਾਈਮ ਮੈਨੂੰ ਬਸ ਦੱਸੀ ਜਾਣਾ ਕਿ ਮੰਮੀ ਹੁਣ ਇਹਨੂੰ ਫਰੂਟ ਲਿਆ ਦਿਓ ਤੇ ਆਹ ਲਿਆ ਦਿਓ, ਦੇਣਾ ਮੇਰੀ ਜ਼ਿੰਮੇਵਾਰੀ। ਤੂੰ ਲਾਗੇ ਬਹਿ ਕੇ ਖਵਾਉਣਾ ਹੀ ਆ ਬਸ।
ਬਸ ਖਮਾਉਣਾ ਵੇਖ, ਮੈਂ ਬੈੱਡ ਤੋਂ ਪੈਰ ਨਹੀਂ ਥੱਲੇ ਲਾਉਣ ਦੇਣਾ ਇਹਨੂੰ।
ਬਸ ਠੀਕ ਹੈ, ਕਿਉਂਕਿ ਆਖੇ ਨੀ ਲੱਗਦੀ, ਖਾਂਦੀ ਨਹੀਂ ਹੈਗੀ ਛੇਤੀ ਕਿਤੇ ਆ।
ਆਹ, ਕੰਮ ਵਾਲੀ ਇੱਕ ਲੱਗੀ ਆ, ਇੱਕ ਹੋਰ ਲਵਾਓ ਹੁਣ।
ਤੇ ਨਹੀਂ, ਕੰਮ ਵਾਲੀ ਦੀ ਨੀ ਲੋੜ, ਰਸੋਈ ਦਾ ਮੈਂ ਆਪੇ ਕਰਨਾ ਵਾ, ਮੈਂ ਆਪਣੇ ਹੱਥੀਂ ਬਣਾ ਕੇ ਖਵਾਉਣਾ, ਕੰਮਾਂ ਵਾਲੀ ਦੇ ਹੱਥਾਂ ਦਾ ਨਹੀਂ ਖਵਾਉਣਾ ਮੈਂ ਆਪਣੀ ਧੀ ਨੂੰ।
ਚਲੋ
ਚੱਲ ਤੇ ਬਹਿ ਕੇ ਨਾ ਕਰੋ ਗੱਲਾਂ ਬਾਤਾਂ ਤੇ ਮੈਂ ਚਾਹ ਬਣਾ ਕੇ ਲਿਆਵਾਂ। ਹਰਪ੍ਰੀਤ ਨੂੰ ਵੀ ਚਾਹ ਪਿਆਈ ਨਹੀਂ, ਵਿਚਾਰੀ ਉੱਧਰ ਬੈਠੀ ਹੈ ਜੇ।
ਹਾਂਜੀ।
ਸੱਚੀ ਸਿਮਰਤ, ਤੂੰ ਬਹੁਤ ਭਾਗਾਂ ਵਾਲੀ ਹੈ ਜੋ ਤੈਨੂੰ ਇੰਨੀ ਸੋਹਣੀ, ਇੰਨੀ ਵਧੀਆ ਫੈਮਿਲੀ ਮਿਲੀ ਹੈ। ਤੇ ਸ਼ੁਰੂ ਤੋਂ ਹੀ ਸਾਡੇ ਵਾਸਤੇ ਵੀ ਲੱਕੀ ਸੀ, ਪਰ ਮੰਮੀ ਦੀਆਂ ਕੁਝ ਗਲਤੀਆਂ ਕਰਕੇ ਸਭ ਹੋ ਗਿਆ। ਚੱਲ ਛੱਡ, ਹੁਣ ਧਿਆਨ ਰੱਖੀ ਆਪਣਾ।
ਦੀਦੀ ਤੁਸੀਂ ਏਦਾਂ ਕਰੋ, ਹਾਂ ਰਹੋ ਦੋ ਦਿਨ।
ਨਹੀਂ, ਮੈਂ ਕੋਈ ਨਹੀਂ, ਫਿਰ ਆਵਾਂਗੀ। ਤੂੰ ਪਹਿਲਾਂ ਮੇਰੇ ਵੱਲ ਆਈ ਤੇ ਫਿਰ ਮੈਂ ਆਉਂਗੀ ਬੇਬੀ ਦੇ ਨਾਲ ਰਹਿਣ। ਅੱਛਾ ਸਿਮਰਤ, ਉਹ ਕੀ ਬਣਿਆ? ਮੈਂ ਕੋਈ ਸਾਰੇ ਡਾਕੂਮੈਂਟ ਸੈਂਡ ਕੀਤੇ ਸੀ ਤੁਹਾਨੂੰ, ਕੋਈ ਡਿਟੇਲ ਮੈਂ ਇਸ ਵਾਸਤੇ ਆਈ ਸੀ ਕੁਛ।
ਮੈਂ ਨਾ ਤੁਹਾਨੂੰ ਦੱਸਦਾ, ਮੈਂ ਇਸੇ ਚੱਕਰ 'ਚ ਤੁਰਿਆ ਫਿਰਨ ਡਿਆ ਤੇ ਕੋਈ ਅਜੇ ਸੁਰਾਖ ਲੱਭਾ ਨਹੀਂ ਆ।
ਅੱਛਾ,
ਜਦੋਂ ਮੈਨੂੰ ਸੁਰਾਖ ਲੱਭ ਗਿਆ ਮੈਂ ਤੁਹਾਨੂੰ ਉਸੇ ਵੇਲੇ ਦੱਸ ਦੇਣਾ। ਕੋਈ ਮੈਨੂੰ ਨਿੱਕੀ ਜਿਹੀ ਵੀ ਗੱਲ ਪਤਾ ਲੱਗਦੀ ਹੈ ਨਾ, ਤੁਹਾਨੂੰ ਉਸੇ ਵੇਲੇ ਦੱਸੂਗਾ ਹਾਂ ਵੀ ਆਹ ਕੰਮ ਇੱਥੇ ਗਲਤ ਹੋਣ ਡਿਆ।
ਕੁਛ ਨਹੀਂ, ਚਲੋ ਗਲਤ ਨਹੀਂ, ਕੁਛ ਪਤਾ ਨਹੀਂ ਲੱਗਾ ਵੀ ਅਰਜਨ ਕਿੱਥੇ ਕੰਮ ਕਰਦਾ ਹੈ, ਕਿੱਥੇ ਰਹਿੰਦਾ ਹੈ, ਕਿਸ ਕਿਹੜੀ ਹਾਲਤ 'ਚ ਹੈ?
ਮੈਂ ਤੁਹਾਨੂੰ ਦੱਸਦਾ ਨਾ, ਮੈਂ ਘਰੇ ਗਿਆ ਸੀ ਉਹਨਾਂ ਦੇ, ਪਰ ਨਾ ਮੈਨੂੰ ਮਿਲਿਆ ਨਹੀਂ ਘਰੇ ਕੋਈ, ਦਰਵਾਜ਼ਾ ਹੀ ਨਹੀਂ ਖੋਲ੍ਹਿਆ ਕਿਸੇ ਨੇ।
ਮੇਰੇ ਸਹੁਰੇ ਗਏ ਸੀ ਤੁਸੀਂ?
ਹੂੰ, ਗਿਆ ਸੀ, ਘਰ ਨਹੀਂ ਕੋਈ ਹੈਗਾ ਉੱਥੇ, ਮਿਲਿਆ ਹੀ ਨਹੀਂ ਕੋਈ।
ਘਰ ਕੋਈ ਨਹੀਂ ਸੀ?
ਬਾਕੀ ਹਾਂ, ਇੰਨਾ ਮੈਂ ਤੁਹਾਨੂੰ ਕਹਿ ਦਿੰਦਾ ਵੀ ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਕੋਈ ਨਹੀਂ, ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਤੁਸੀਂ ਐਂ ਚਿੱਲ ਕਰੋ ਬਸ, ਪੱਕਾ ਡਨ।
ਪੱਕਾ? ਅੱਛਾ, ਮੈਂ ਤਾਂ ਅੱਗੇ ਕਹਿਣ ਦੀ ਕੋਈ ਮੈਨੂੰ ਵੈਸੇ ਹੀ ਗਲਤਫਹਿਮੀ ਲੱਗਦੀ। ਚੱਲ ਕੋਈ ਨਹੀਂ, ਬਾਕੀ ਫਿਰ ਵੀ ਤੁਸੀਂ ਆਪਣਾ ਜਿਹੜਾ ਹੈ ਮਿਸ਼ਨ ਹੈ ਨਾ, ਇਹਨੂੰ ਕੰਟੀਨਿਊ ਰੱਖੋ।
ਹੂੰ,
ਦੇਖੋ, ਮੈਨੂੰ ਟੈਨਸ਼ਨ ਹੈਗੀ ਹੈ, ਅਰਜਨ ਨਾਲ ਗੱਲ ਹੀ ਨਹੀਂ ਹੋ ਰਹੀ, ਕਿੱਥੇ ਹੈ, ਕਿਹੜੀ ਹਾਲਤ 'ਚ ਹੈ।
ਮੈਂ ਕਿਹਾ ਵੇਖ, ਦੱਸਾਂ ਕੀ ਚੱਕਰ ਆ, ਜਦੋਂ ਬੰਦਾ ਬਾਹਰ ਗਿਆ ਹੁੰਦਾ ਨਾ, ਕਈ ਕੰਮ ਕਾਰ ਹੁੰਦੇ ਆ, ਕਿਸੇ ਵੇਲੇ ਤੇ ਇਦਾਂ ਦੀ ਹਾਲਤ ਹੋ ਜਾਂਦੀ ਆ ਵੀ ਫੋਨ ਫੜਨ ਦੇ ਤੇ ਦੋ ਦੋ ਤਿੰਨ ਤਿੰਨ ਦਿਨ ਲੋਕੀ ਫੋਨ ਹੀ ਨਹੀਂ ਫੜਦੇ, ਇਦਾਂ ਦੇ ਹਾਲਾਤ ਹੋ ਜਾਂਦੇ ਆ।
ਅੱਛਾ,
ਤੇ ਤੁਸੀਂ ਕਹਿੰਦੇ ਤੁਹਾਨੂੰ ਫੋਨ ਕਰੇ, ਬੜਾ ਔਖਾ ਹੋ ਜਾਂਦਾ ਕਿਸੇ ਵੇਲੇ ਤੇ।
ਚੱਲ ਹੋ ਸਕਦਾ ਹੈ, ਚੱਲ ਕੋਈ ਨਹੀਂ। ਆ ਸਿਮਰਤ, ਮੈਂ ਦੋ ਮਿੰਟ ਆਈ ਮਾਸੀ ਜੀ ਨੂੰ ਮਿਲ ਕੇ, ਤੁਸੀਂ ਬੈਠੋ।
ਪਹਿਲਾਂ ਮੇਰੀ ਸੁਣ ਗੱਲ, ਤੂੰ ਨਾ ਹੁਣ ਆਪਣਾ ਧਿਆਨ ਰੱਖਣਾ, ਲੱਗੀ ਸਮਝ? ਹੁਣ ਜ਼ਿਆਦਾ ਸਰਪੰਚ ਨਹੀਂ ਬਣਨ ਦੀ ਲੋੜ ਨਹੀਂ ਆ ਕਿ ਮੈਂ ਇਦਾਂ ਕਰਨਾ, ਮੈਂ ਇਹ ਕਰਨਾ। ਆਪਣੇ ਟਾਈਮ ਨਾਲ ਸੌਣਾ, ਟਾਈਮ ਨਾਲ ਸਵੇਰੇ ਉੱਠਣਾ, ਟਾਈਮ ਨਾਲ ਨਹਾ ਧੋ ਕੇ ਬੈੱਡ 'ਤੇ ਬਹਿ ਜਾਣਾ, ਬਸ ਪੈਰ ਨਹੀਂ ਥੱਲੇ ਲਾਉਣਾ। ਜਿਹੜਾ ਕੰਮ ਹੋਇਆ ਤੂੰ ਮੈਨੂੰ ਦੱਸ ਦੇਣਾ, ਮੈਂ ਚੌਵੀ ਘੰਟੇ ਤੇਰੇ ਵਾਸਤੇ ਹਾਜ਼ਰ ਹਾਂ, ਤੇਰੇ ਲਾਗੇ ਬੈਠਾ ਹੋਣਾ ਮੈਂ। ਮਾੜਾ ਮੋਟਾ ਵੀ ਇੱਧਰ ਗਿਆ ਵਾ, ਮੈਨੂੰ ਫੋਨ ਨਹੀਂ ਉਹ ਤੂੰ ਲਾਉਣੋਂ ਹਟਣਾ ਵਾ, ਫੋਨ ਲਾ ਕੇ ਰੱਖਣਾ ਵੀ ਹਾਂ ਵੀ ਤੂੰ ਕਿੱਥੇ ਗਏ ਜੇ, ਕੀ ਕਰਨ ਡੇ, ਮੇਰੇ ਕੋਲ ਆ, ਬਸ ਠੀਕ ਹੈ ਨਾ।
ਪਰ ਮੇਰੀ ਗੱਲ ਸੁਣੋ, ਪਰ ਫਿਰ ਵੀ ਨਾ ਆਪਾਂ ਨੂੰ ਇੱਕੋ ਹੀ ਗੱਲ ਕਰਨੀ ਚਾਹੀਦੀ ਉਹਨਾਂ ਨਾਲ।
ਆਹ ਹਰਪ੍ਰੀਤ ਨਾਲ?
ਹਾਂ।
ਯਾਰ ਮੇਰੀ ਸੁਣ ਗੱਲ, ਇਹਦੇ ਨਾਲ ਕੋਈ ਗੱਲ ਨਹੀਂ ਕਰਨੀ। ਅੱਗੇ ਤੂੰ ਨਾ ਕਾਹਲੀ ਕਰਕੇ ਨਾ ਮੰਮੀ ਨੂੰ ਉਸੇ ਵੇਲੇ ਦੱਸਦਾ, ਤਾਂ ਹੀ ਮੈਂ ਕਹਿਣਾ ਇਹ ਗੇਮ ਜਿਹੜੀ ਖੇਡਣੀ ਪੈਣੀ, ਇਹ ਸੋਚ ਸਮਝ ਕੇ ਖੇਡਣੀ ਪੈਣੀ ਆ। ਹੁਣ ਮੇਰੀ ਗੱਲ ਸੁਣ, ਬਿਮਾਰ ਤੇ ਸ਼ਕਲੋਂ ਅੱਗੇ ਲੱਗਣ ਦੀ, ਦੁੱਧ ਪੀਂਦੀ ਉਹਦੀ ਬੱਚੀ ਹੈ, ਇਹਨੇ ਵੀ ਬਿਮਾਰ ਹੋਣਾ ਨਾਲ ਉਹਨੇ ਵੀ ਬਿਮਾਰ ਹੋਣਾ, ਦੋ ਜਾਨਾਂ ਜੋਖਮ 'ਚ ਆ ਜਾਣੀਆਂ, ਦੋਵਾਂ ਜਾਨਾਂ ਨੂੰ ਖਤਰਾ ਹੋ ਜਾਣਾ। ਇਸ ਹਿਸਾਬ ਨਾਲ ਦੱਸਾਂਗੇ। ਪਹਿਲੀ ਗੱਲ ਦੱਸਣਾ ਬਣਦਾ ਹੀ ਨਹੀਂ ਅਜੇ। ਮੇਰਾ ਦਾ ਨਾ ਕੋਈ ਸੁਰਾਖ ਲੱਗ ਲੈਂਦੇ, ਕੋਈ ਕੁੰਡੀ ਆ ਲੈਂਦੇ ਹੱਥ, ਫੇਰ ਇਹਨਾਂ ਨੂੰ ਦੱਸਾਂਗੇ। ਹੁਣ ਦੱਸਿਆ ਤੇ ਕੰਮ ਖਰਾਬ ਹੋ ਜਾਣਾ।
ਪਰ ਫਿਰ ਵੀ ਜਦੋਂ ਦੀਦੀ ਨੂੰ ਪਤਾ ਲੱਗਾ ਨਾ ਇੱਕ ਵਾਰੀ ਤਾਂ ਉਹਨਾਂ ਦੇ ਪੈਰਾਂ ਥੱਲੇ ਜ਼ਮੀਨ ਹੀ ਨਿਕਲ ਜਾਣੀ।
ਮੈਂ ਵੀਹ ਵਾਰੀ ਕਿਹਾ ਵੀ ਅੱਗੇ ਦਾ ਨਹੀਂ ਸੋਚਣਾ, ਜੋ ਹੁਣ ਚੱਲਣ ਡਿਆ ਆਪਾਂ ਉਹਨੂੰ ਹੈਂਡਲ ਕਰਨਾ ਹੈ। ਆਪਾਂ ਹੁਣ ਦੱਸ ਕੇ ਕੀ ਕਰਾਂਗੇ, ਕੀ ਕਰ ਲਾਂਗੇ ਦੱਸ ਕੇ ਉਹਨੂੰ, ਟੈਨਸ਼ਨ ਚ ਆ ਜਾਊਗੀ। ਮੈਂ ਤੈਨੂੰ ਉਦੋਂ ਵੀ ਕਿਹਾ ਮਾਮੀ ਤੇਰੀ ਦੇ ਅੱਗੇ ਉਦਾਂ ਦੀ, ਇਹਨੇ ਜਾ ਕੇ ਮਾਮੀ ਨੂੰ ਦੱਸ ਦੇਣਾ। ਉਹਦੇ ਅੱਗੇ ਉਦਾਂ ਦੀ ਬਿਮਾਰ ਸ਼ਮਾਰ ਰਹਿੰਦੀ, ਉਹਦਾ ਤਾਂ ਮੈਨੂੰ ਲੱਗਦਾ ਅੱਗੇ ਆਂਦੇ ਬੀਪੀ ਬੂਪੀ ਹਾਈ ਹੁੰਦਾ ਕਿ ਪਤਾ ਨਹੀਂ ਲੋ ਹੁੰਦਾ, ਉਹਨੂੰ ਤਾਂ ਮਿੰਟ ਨਹੀਂ ਲੱਗਣਾ ਕੁਝ ਹੋਣ ਲੱਗਿਆ।
ਹਾਂ,
ਕਿ ਹਿਸਾਬ ਕਿਤਾਬ ਨਾਲ ਦੱਸਾਂਗੇ ਹੁਣ ਥੋੜਾ ਬਹੁਤਾ ਤਾਂ ਮੈਨੂੰ ਪਤਾ ਲੱਗ ਲੈਣ ਦੇ। ਹੋਰ ਉਹ ਭੱਜਿਆ ਹੀ ਫਿਰਨ ਡਿਆ ਤੇਰੇ ਸਾਹਮਣੇ ਇਸ ਕੰਮ 'ਚ, ਤਾਂ ਹੀ ਤਾਂ ਮੈਂ ਤੈਨੂੰ ਕਹਿਣ ਡਿਆ ਜੇ ਬਾਹਰ ਅੰਦਰ ਗਿਆ ਤਾਂ ਮੈਨੂੰ ਫੋਨ ਲਾ ਕੇ ਰੱਖੀ, ਕਿਉਂਕਿ ਮੈਨੂੰ ਪਤਾ ਮੈਨੂੰ ਜਾਣਾ ਪੈਣਾ, ਕੋਈ ਨਾ ਕੋਈ ਸੁਰਾਖ ਹੱਥ ਉਹਨੂੰ ਲਿਆਉਣਾ ਪੈਣਾ, ਉਹਨੂੰ ਵੀ ਨਾ ਵਾਪਸ ਲਿਆਉਣ ਵਾਸਤੇ ਕੁਝ ਨਾ ਕੁਝ ਸੋਚਣਾ ਹੀ ਪੈਣਾ।
ਠੀਕ ਹੈ।
ਇਹ ਦਿਮਾਗ ਦੀ ਖੇਡ ਆ, ਇਹ ਕਿਸ ਹਿਸਾਬ ਨਾਲ ਖੇਡਣੀ ਪੈਣੀ ਹੈ ਗੇਮ। ਜਿਹੜੀ ਗੇਮ 'ਚ ਆਪਾਂ ਫਸ ਗਏ ਆ ਨਾ, ਇਹ ਬੜੀ ਗੰਦੀ ਗੇਮ ਆ ਇਹ। ਤੇ ਤੈਨੂੰ ਇੱਕ ਗੱਲ ਦਾ ਨਹੀਂ ਪਤਾ, ਜਿਹੜਾ ਚੋਰ ਹੁੰਦਾ ਨਾ, ਚੋਰ ਨੂੰ ਕਦੀ ਕੱਚੇ ਪੈਰੀ ਨਹੀਂ ਸਮਝੀਦਾ। ਚੋਰ ਹਮੇਸ਼ਾ ਜਦੋਂ ਕੰਮ ਕਰਦੇ ਆ ਨਾ, ਪੱਕੇ ਪੈਰੀ ਕਰਦੇ ਆ ਆਪਣਾ। ਬਾਕੀ ਰਹੀ ਗੱਲ ਇਹੋ ਜਿਹੇ ਕੰਜਰਾਂ ਦੀ, ਉਹ ਇਹ ਸੁਧਰਨ ਵਾਲੇ ਨਹੀਂ ਹੁੰਦੇ। ਇਹ ਬੜੀ ਸ਼ਾਤਰ ਦਿਮਾਗ ਦੇ ਹੁੰਦੇ ਆ, ਬੜੀ ਗੇਮ ਨਾਲ ਚੱਲਦੇ ਇਹਨਾਂ ਦਾ ਦਿਮਾਗ ਹੀ ਇਹੋ ਜਿਹਾ, ਜਦੋਂ ਗੱਲ ਵੀ ਕੰਜਰਾਂ ਦਾ ਦਿਮਾਗ ਬੜਾ ਕੁੱਤਾ ਹੁੰਦਾ, ਉਹਦਾ ਇਹ ਹਿਸਾਬ ਆ। ਉਹ ਪਹਿਲਾਂ ਹੀ ਕਿਸੇ ਗੇਮ ਦਾ ਲਾ ਕੇ ਤੇ ਫੇਰ ਤੁਰਿਆ ਹੋਣਾ ਬਾਹਰ ਨੂੰ, ਨਹੀਂ ਤੇ ਉਹ ਕੱਚੇ ਪੈਰੀ ਨਹੀਂ ਉਹ ਗਿਆ ਹੋਣਾ। ਇੱਕ ਗੱਲ ਹੋਰ, ਮੇਰੇ ਨਾਲ ਸ਼ਰਤ ਲਾ ਲਾ, ਉਹਦੀ ਮਾਂ ਨੇ ਫੋਨ ਕਰਕੇ ਦੱਸ ਵੀ ਦਿੱਤਾ ਹੋਣਾ ਘਰੇ ਮੁੰਡਾ ਆਇਆ ਕੋਈ ਅਜੇ ਨਾਂ ਦਾ, ਉਹਨੇ ਕਹਿ ਵੀ ਦਿੱਤਾ ਹੋਣਾ ਕਿ ਤੁਸੀਂ ਐਵੇਂ ਨਾ ਕਿਸੇ ਨੂੰ ਕਹਿ ਦੱਸ ਦਿਓ। ਸ਼ਰਤ ਲਾ ਇਹ ਨਾ ਮੈਨੂੰ ਸਮਝਣ ਦੱਸਾਂ ਕਿਹਦੇ ਲੜੇ ਵੀ ਤੇਰੀ ਮਾਮੀ ਨੇ ਭੇਜਿਆ ਹੋਣਾ। ਇੰਨਾ ਕੁ ਤਾਂ ਦਿਮਾਗ ਮੇਰਾ ਵੀ ਹੈਗਾ,
ਅੱਛਾ।
ਇਹ ਕਿਸ ਹਿਸਾਬ ਨਾਲ ਜਾਣਾ ਤਾਂ ਮੈਨੂੰ ਪੈਣਾ ਹੀ ਆ, ਇਹ ਕਿਸ ਹਿਸਾਬ ਨਾਲ ਜਾਊਂ ਹੁਣ ਮੈਂ। ਤੇ ਕੋਈ ਘੁੰਡੀ ਗੇਮ ਮੈਂ ਵੀ ਖੇਡ ਕੇ ਜਾਊਂ, ਕੱਚੇ ਪੈਰੀ ਮੈਂ ਵੀ ਨਹੀਂ ਜਾਂਦਾ ਹੁਣ। ਜੇ ਮੈਂ ਕਹਿ ਤਾ ਨਾ ਉਹਨੂੰ ਵਾਪਸ ਲਿਆਉਂਗਾ ਤਾਂ ਕੋਈ ਨਾ ਕੋਈ ਦਿਮਾਗ ਲਾ ਕੇ ਉਹਨੂੰ ਵਾਪਸ ਲਿਆਉਂਗਾ ਹੀ।
ਜੀ, ਮੈਂ ਤੇ ਇਹੋ ਚਾਹੁੰਦੀ ਹਾਂ ਕਿ ਜਲਦੀ ਤੋਂ ਜਲਦੀ ਨਾ ਉਹਨਾਂ ਦੀ ਜ਼ਿੰਦਗੀ ਸਭ ਕੁਝ ਸਹੀ ਹੋ ਜੇ।
ਬਾਕੀ ਇਹ ਨਾ ਜੋ ਵੀ ਕਰਨਾ ਪੈਣਾ ਨਾ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਕਰਨਾ ਪੈਣਾ। ਪੰਜ ਦਿਨ ਤੇ ਆਪਣੇ ਲੰਘ ਗਏ ਤੇ ਮਾਂ ਉਹਦੀ ਨੇ ਚੱਲ ਜਾਣਾ ਬਾਹਰ। ਆਂਦੀ ਸੀ ਮੈਂ ਪੰਦਰਾਂ ਵੀਹਾਂ ਵੀਹਾਂ ਕੁ ਦਿਨਾਂ ਚ ਆਂਦੀ ਚੱਲ ਜਾਣਾ ਬਾਹਰ।
ਅੱਛਾ।
ਤੇ ਉਹਨੂੰ ਰੋਕਣਾ ਪੈਣਾ ਪਹਿਲਾਂ, ਉਹਨੂੰ ਨਹੀਂ ਕਿਸੇ ਤਰ੍ਹਾਂ ਬਾਹਰ ਜਾਣ ਦੇਣਾ। ਉਹ ਰੁਕ ਗਈ ਨਾ ਸਮਝ ਲਾ ਅਰਜਨ ਭੱਜਾ ਹੀ ਆਇਆ ਇੱਥੇ।
ਮੇਰੀ ਗੱਲ ਸੁਣੋ ਜੀ, ਤੁਹਾਨੂੰ ਵੀ ਪਤਾ ਵਾ ਹਰਪ੍ਰੀਤ ਦੀ ਦਾ ਕੀ ਹਾਲ ਹੋਣ ਦਿਆ ਵਾ, ਤੇ ਮੈਂ ਨਹੀਂ ਚਾਹੁੰਦੀ ਵਿਚਾਰੀ ਦੀ ਜ਼ਿੰਦਗੀ ਏਦਾਂ ਹੋਣ ਲੰਘੀ ਅੱਗੇ। ਮੇਰੇ ਨਾਲ ਚਾਹੇ ਜਿੱਦਾਂ ਮਰਜ਼ੀ ਉਹਨਾਂ ਨੇ ਜੋ ਮਰਜ਼ੀ ਕੀਤਾ ਹੋਵੇ, ਪਰ ਜਿੱਦਾਂ ਮਰਜ਼ੀ ਹੈ ਤੇ ਮੇਰੀ ਭੈਣ ਆ ਨਾ। ਨਾਲੇ ਹਰਪ੍ਰੀਤ ਦੀਦੀ ਦਾ ਕਸੂਰ ਆ ਜੋ ਵੀ ਉਹਨਾਂ ਨੇ ਕੀਤਾ, ਪਰ ਬੱਚੇ ਦਾ ਕੀ ਕਸੂਰ ਆ? ਉਹਨੂੰ ਤਾਂ ਜੇ ਤੱਕ ਨਹੀਂ ਪਤਾ ਹੋਣਾ ਕਿ ਮੇਰਾ ਪਿਓ ਕਿਹੜਾ ਵਾ। ਚਲੋ ਰੱਬ ਨਾ ਕਰੇ, ਜੇ ਅਰਜਨ ਨੇ ਕੱਲ ਨੂੰ ਅਪਣਾਉਣ ਤੋਂ ਮਨਾ ਕਰ ਦਿੱਤਾ ਤੇ ਹਰਪ੍ਰੀਤ ਜੀ ਨੇ ਕਿੱਧਰ ਜਾਣਾ ਵਾ? ਉਹਨਾਂ ਨੂੰ ਤਾਂ ਕੋਈ ਹੈ ਵੀ ਨਹੀਂ ਆ। ਤੁਹਾਨੂੰ ਪਤਾ ਜਦੋਂ ਤੁਸੀਂ ਮੇਰੇ ਨਾਲ ਨਹੀਂ ਨਾ ਹੁੰਦੇ ਸੀ ਤੇ ਮੈਨੂੰ ਪਤਾ ਮੈਂ ਆਪਣੇ ਕਿੱਦਾਂ ਦਿਨ ਕੱਟਦੀ ਰਹੀ ਆ। ਇੱਕ ਬੰਦੇ ਦਾ ਚਾਅ ਤੇ ਇੱਕ ਬੰਦੇ ਨਾਲ ਹੋਵੇ ਨਾ, ਉਹਦੀ ਖੁਸ਼ੀ ਅਲੱਗ ਹੀ ਹੁੰਦੀ ਆ। ਜਿੱਦਾਂ ਹੁਣ ਮੇਰੇ ਮਨ 'ਚ ਤੁਹਾਨੂੰ ਲੈ ਕੇ ਖੁਸ਼ੀ ਆ ਨਾ, ਉਦਾਂ ਹੀ ਉਹਨਾਂ ਦੇ ਮਨ 'ਚ ਵੀ ਚਾਅ ਹੁੰਦਾ ਵਾ। ਤੇ ਤੇ ਵੇਖ ਲਓ ਚਾਰ ਦਿਨ ਨਹੀਂ ਹੋਏ ਸੀ ਵਿਆਹ ਹੋਏ ਨੂੰ ਤੇ ਛੱਡ ਕੇ ਉਹਨੂੰ ਕਿਤੇ ਦਾ ਕਿਤੇ ਪਹੁੰਚ ਗਿਆ। ਇਹਨਾਂ ਦਾ ਨਾ ਆਪਾਂ ਨੂੰ ਸੋਚਣਾ ਪੈਣਾ ਵਾ। ਜੇ ਦੂਜੇ ਪਾਸੇ ਉਹਨਾਂ ਨੂੰ ਬਹਾ ਵੀ ਦਿੰਦੇ ਨਾ ਕਿਸੇ ਹੋਰ ਦੇ ਨਾਲ, ਤੇ ਕਦੀ ਵੀ ਕੋਈ ਬਗਾਨਾ ਪਿਓ ਨਹੀਂ ਬਣਦਾ, ਤੇ ਨਾ ਹੀ ਬਗਾਨੇ ਬੰਦੇ ਨੇ ਕਦੀ ਉਹ ਧੀ ਅਪਣਾਉਣੀ ਆ।
ਮੇਰੀ ਸੁਣ ਗੱਲ, ਤੇਰੀ ਗੱਲ ਮੈਂ ਮੰਨਦਾ। ਬਾਕੀ ਰਹੀ ਗੱਲ ਅਰਜਨ ਦੀ, ਲਿਆ ਕੇ ਤੇ ਮੈਂ ਅਰਜਨ ਨੂੰ ਇਹਦੇ ਨਾਲ ਹੀ ਦਊਂਗਾ, ਵਿਆਹੂੰਗਾ, ਮਤਲਬ ਕਹਿ ਲਾ ਵੀ ਮਿਲਾਊਂਗਾ ਤੇ ਮੈਂ ਇਹਦੇ ਨਾਲ ਹੀ। ਨਾਲੇ ਇੱਕ ਗੱਲ ਹੋਰ ਹੈ, ਚੱਲ ਮੰਨਿਆ ਹਰਪ੍ਰੀਤ ਨੇ ਪਸੰਦ ਕੀਤਾ ਸੀ, ਹਰਪ੍ਰੀਤ ਦੀ ਪਸੰਦ ਆ।
ਹੂੰ
ਕਦੇ ਵੀ ਨਾ ਲਾਲਚ ਨੂੰ ਰਿਸ਼ਤਾ ਨਹੀਂ ਕਰਨਾ ਚਾਹੀਦਾ, ਲਾਗੋ ਸ਼ਾਗੋ ਪੁੱਛ ਪੜਤਾਲ ਕਰਕੇ ਨਾ ਫੇਰ ਰਿਸ਼ਤਾ ਕਰਨਾ ਚਾਹੀਦਾ। ਉਹਦਾ ਅੰਜਾਮ ਵੇਖ ਹੀ ਲਿਆ ਹੁਣ ਇਹਨਾਂ ਨੇ
ਸਹੀ ਗੱਲ ਆ।
ਕੀ ਰਿਸ਼ਤਾ ਕੀਤਾ ਸੀ ਲਾਲਚ ਨੂੰ। ਜੇ ਮੰਨ ਲਾ ਧੀ ਨੇ ਮੁੰਡਾ ਪਸੰਦ ਕਰ ਹੀ ਲਿਆ ਹੈ, ਠੀਕ ਹੈ ਮੰਨਦਾ ਮੈਂ ਹਾਂ ਵੀ ਕਰੋ ਵਿਆਹ, ਧੀ ਨੇ ਮੁੰਡਾ ਪਸੰਦ ਕੀਤਾ ਵੀ ਹੈ ਨਾ, ਲਾਗੋਂ ਸ਼ਾਗੋਂ ਪੁੱਛੋ ਹਾਂ ਵੀ ਪਰਿਵਾਰ ਕਿੱਦਾਂ ਦਾ, ਮੁੰਡਾ ਕਿੱਦਾਂ ਦਾ। ਪਰ ਨਹੀਂ, ਇੱਥੇ ਕੀ ਆਇਆ ਸੀ ਅੱਖਾਂ ਗਾੜੀ ਆਇਆ ਸੀ ਰੁਪਈਆ, ਤੇਰੀ ਮਾਮੀ ਦੇ ਅੱਖਾਂ ਗਾੜੀ। ਤੇਰਾ ਮਾਮਾ ਵੀ ਕੁਝ ਨਹੀਂ ਕਹਿੰਦਾ ਤੇਰਾ।
ਮਾਮੇ ਨੇ ਵਿਚਾਰੇ ਨੇ ਕੀ ਕਹਿਣਾ, ਘਰ ਹੋਵੇ ਤੇ ਫੇਰ ਹੀ ਆ। ਜਦੋਂ ਦੀ ਮੈਂ ਉਸ ਘਰ 'ਚ ਗਈ ਨਾ, ਨਿੱਕੀ ਤੋਂ ਲੈ ਕੇ ਵੱਡੀ ਹੋ ਗਈ ਆ ਮੈਂ, ਅੱਜ ਤੱਕ ਮਾਮੇ ਨੇ ਸਿਰਫ ਮਹੀਨੇ 'ਚ ਇੱਕ ਅੱਧੀ ਵਾਰੀ ਆਉਂਦੇ ਵੇਖਿਆ ਹੋਣਾ ਮੈਂ, ਕਦੀ ਜ਼ਿਆਦਾ ਟਾਈਮ ਨਹੀਂ ਰਹੇ। ਬਾਕੀ ਸਾਰਾ ਕੁਝ ਜੋ ਵੀ ਕਰਤਾ ਧਰਤਾ ਨਾ ਘਰ ਦਾ, ਸਾਰੀ ਮਾਮੀ ਕਰਦੀ ਆ।
ਇਹ ਉਹ ਤੇ ਗੱਲ ਆ, ਉਹ ਕਿੱਥੋਂ ਆਵੇ ਜਦੋਂ ਸਾਰਾ ਕੁਝ ਇਹ ਕਰਦੀ ਆ।
ਉਹਨੂੰ ਵਿਚਾਰੇ ਨੂੰ ਕੰਮ ਕਾਰ ਦੇ ਸਿਲਸਿਲੇ 'ਚ ਬਾਹਰ ਕੱਢੀ ਛੱਡਦੀ ਕਿ ਮੈਂ ਹੈਗੀ ਨਾ, ਮੇਰਾ ਵੀ ਇਹਨਾਂ ਨੇ ਆਪੇ ਕੀਤਾ ਅੱਗੇ ਲੱਗ ਕੇ। ਤੇ ਹੁਣ ਹਰਪ੍ਰੀਤ ਦੇ ਤਾਂ ਚਲੋ ਇਹਦੇ 'ਚ ਵਿਚਾਰੀ ਦਾ ਕੋਈ ਕਸੂਰ ਹੀ ਨਹੀਂ ਹੈਗਾ। ਉਹਨੇ ਲਾਲਚ ਨਹੀਂ, ਉਹਨੂੰ ਤਾਂ ਬਸ ਇਹੋ ਹੀ ਕਿ ਚੱਲ ਮੈਂ ਬਾਹਰ ਚੱਲ ਜਾਊਂਗੀ, ਕਿਉਂਕਿ ਉਹਦਾ ਬਚਪਨ ਦਾ ਇਹੋ ਸੁਪਨਾ ਸੀ ਕਿ ਮੈਂ ਬਾਹਰ ਵਾਲੇ ਮੁੰਡੇ ਨਾਲ ਕਰਾਉਣਾ।
ਇਹ ਸਾਰੇ ਕਸੂਰਵਾਰ ਦੀ ਜਿਹੜੀ ਜੜ੍ਹ ਆ ਨਾ, ਇਹ ਤੇਰੀ ਮਾਮੀ ਆ। ਜੇ ਤੇਰੀ ਮਾਮੀ ਨੇ ਉਦੋਂ ਸੋਚ ਸਮਝ ਕੇ ਰਿਸ਼ਤਾ ਕੀਤਾ ਹੁੰਦਾ, ਪੁੱਛ ਪੜਤਾਲ ਕਰਕੇ ਕੀਤਾ ਹੁੰਦਾ, ਅੱਜ ਆਹ ਦਿਨ ਨਹੀਂ ਵੇਖਣੇ ਇਹਨਾਂ ਨੇ। ਬਾਕੀ ਕੋਈ ਨਹੀਂ, ਇਹਦਾ ਹੱਲ ਮੈਂ ਕਰਦਾ, ਕੋਈ ਨਾ ਕੋਈ ਤੇ ਕਰੂੰਗਾ ਹੀ। ਚੱਲ ਉੱਠ ਤੂੰ ਰੈਸਟ ਕਰ, ਆ ਜਾ।